ਮੁਲਾਜ਼ਮ ਸਾਥੀਓ, ਜੈ ਹਿੰਦ। ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਸਾਡੀ ਇੱਕ ਵੀਡੀਓ ਬਾਈਟ ਦੇ ਵਿੱਚ ਦੱਸਿਆ ਗਿਆ ਸੀ ਕਿ ਪੰਜਾਬ ਸਰਕਾਰ ਵੱਲੋਂ ਮੁਲਾਜ਼ਮ ਮਾਰੂ ਨੀਤੀਆਂ ਦੇ ਤਹਿਤ ਪੰਜਾਬ ਸਿਵਲ ਸਕੱਤਰੇਤ ਦੀ ਇਮਾਰਤ ਦੇ ਵਿੱਚ ਸਥਿਤ ਸਾਰੇ ਦਫ਼ਤਰਾਂ ਦੀ ਜਥੇਬੰਦੀਆਂ, ਜੋ ਕਿ ਜੁਆਇੰਟ ਐਕਸ਼ਨ ਕਮੇਟੀ ਦੇ ਨਾਮ ਤੇ ਹੈ, ਵੱਲੋਂ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰੇ ਕੀਤੇ ਜਾਣੇ ਹਨ। ਸਾਡੇ ਵੱਲੋਂ ਫੈਸਲਾ ਕੀਤਾ ਗਿਆ ਸੀ ਕਿ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਦੇ ਖਿਲਾਫ ਸਕੱਤਰੇਤ ਵਿੱਚ ਇੱਕ ਵੱਡੀ ਰੈਲੀ ਕੀਤੀ ਜਾਵੇਗੀ। ਉਸੇ ਦੀ ਤਿਆਰੀ ਦੇ ਤਹਿਤ ਅੱਜ ਜੁਆਇੰਟ ਐਕਸ਼ਨ ਕਮੇਟੀ ਦੇ ਸਮੂਹ ਅਹੁਦੇਦਾਰਾਂ ਵੱਲੋਂ ਅੱਜ ਮੀਟਿੰਗ ਕੀਤੀ ਗਈ ਅਤੇ ਫੈਸਲਾ ਲਿਆ ਗਿਆ ਕਿ ਕੱਲ ਸੈਕਟਰ ਨੌਂ ਵਿਖੇ ਮਿੰਨੀ ਸਕੱਤਰੇਤ ਵਿੱਚ ਕੈਂਪੇਨਿੰਗ ਕੀਤੀ ਜਾਵੇਗੀ, ਜਿਹਦੇ ਵਿੱਚ ਜਥੇਬੰਦੀਆਂ ਦੇ ਸਮੂਹ ਸਮੂਹ ਮੈਂਬਰ ਮੈਂਬਰ ਸਾਹਿਬਾਨ ਅਤੇ ਮੁਲਾਜ਼ਮ ਮਿੰਨੀ ਸਕੱਤਰੇਤ ਦੀ ਬਿਲਡਿੰਗ ਵਿੱਚ ਅਵੇਅਰਨੈਸ ਕੈਂਪੇਨ ਸ਼ੁਰੂ ਕਰਨਗੇ। ਉਦੋਂ ਬਾਅਦ ਪਰਸੋਂ ਵੀਰਵਾਰ ਨੂੰ ਸੇਮ ਕੈਂਪੇਨ ਮੇਨ ਸੈਕਟਰੀਏਟ ਦੇ ਵਿੱਚ ਕੀਤੀ ਜਾਵੇਗੀ। ਇਸੇ ਦੇ ਇਸੇ ਨੂੰ ਅੱਗੇ ਵਧਾਉਂਦੇ ਹੋਏ ਅਠਾਰਾਂ ਤਰੀਕ ਤੋਂ ਪਹਿਲਾਂ ਦੋ ਦਿਨ ਫਿਰ ਇਹੀ ਕੈਂਪੇਨ ਕੀਤੀ ਜਾਊਗੀ, ਜਿਹੜੀ ਕਿ ਮਿੰਨੀ ਸਕੱਤਰੇਤ ਅਤੇ ਮੇਨ ਸੈਕਟਰੀਏਟ ਦੇ ਵਿੱਚ ਕੀਤੀ ਜਾਏਗੀ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਮੁਲਾਜ਼ਮ ਮੰਗਾਂ ਨੂੰ ਅੱਖੋਂ ਪਰੋਖੇ ਨਾ ਕਰੇ ਅਤੇ ਜਲਦ ਤੋਂ ਜਲਦ ਟੇਬਲ ਟਾਕਸ ਤੇ ਸਾਡੀਆਂ ਮੰਗਾਂ ਦੀ ਸੁਣਵਾਈ ਕਰੇ ਅਤੇ ਇਹਨਾਂ ਮੰਗਾਂ ਨੂੰ ਪੂਰਾ ਕਰੇ।
ਸਤਿ ਸ਼੍ਰੀ ਅਕਾਲ ਜੀ ਕਰਮਚਾਰੀ ਸਾਥੀਓ, ਮੈਂ ਇਸ ਬਾਈਟ ਦੇ ਮੱਦੇਨਜ਼ਰ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਕਹਿਣਾ ਚਾਹਨਾ ਕਿ ਅਸੀਂ ਪੰਜਾਬ ਸਿਵਲ ਸੈਕਟਰੀਏਟ ਦੇ ਮੁਲਾਜ਼ਮ ਹਾਂ। ਅਸੀਂ ਜਦੋਂ ਦੀ ਇਹ ਸਰਕਾਰ ਬਣੀ ਹੈ, ਉਦੋਂ ਤੋਂ ਅਸੀਂ ਇਹ ਸਰਕਾਰ ਦੀ ਕਾਰਗੁਜ਼ਾਰੀ ਦੇਖ ਰਹੇ ਹਾਂ ਤੇ ਇਹੋ ਜਿਹੀ ਕਾਰਗੁਜ਼ਾਰੀ ਹੈ ਕਿ ਇਹਨਾਂ ਨੇ ਆਪਣੀ ਪੰਜਾਬ ਸਿਵਲ ਸੈਕਟਰੀਏਟ ਦੀ ਜਿਹੜੀ ਜਥੇਬੰਦੀ ਹੈ, ਉਹਨੂੰ ਹਲੇ ਤੱਕ ਇੱਕ ਵੀ ਮੀਟਿੰਗ ਨਹੀਂ ਦਿੱਤੀ। ਇਹ ਚਾਹੁੰਦੇ ਨੇ ਕਿ ਜਿਹੜੇ ਮੁਲਾਜ਼ਮ ਬਾਹਰ ਨਿਕਲ ਕੇ ਸੜਕਾਂ ਤੇ ਫਿਰਨ, ਧਰਨੇ ਮੁਜ਼ਾਹਰੇ ਕਰਨ, ਜਿਹਦੇ ਨਾਲ ਇਹਨਾਂ ਦੀ ਪਬਲਿਸਿਟੀ ਹੋਵੇ। ਸੋ ਸਾਥੀਓ, ਜਿਹੜੇ ਪੰਜਾਬ ਸਿਵਲ ਸੈਕਟਰੀਏਟ ਮਿੰਨੀ, ਮੇਨ ਜਾਂ ਕਿਤੇ ਹੋਰ ਵੀ ਨੇ, ਇਸ ਵੀਡੀਓ ਦੇ ਨਾਲ ਇਹ ਆਪਦੇ ਦਿਮਾਗ 'ਚ ਪਾਉਣਾ ਚਾਹੁੰਦੇ ਆ ਕਿ ਅਸੀਂ ਕੱਲ ਨੂੰ ਮਿੰਨੀ ਸੈਕਟਰੀਏਟ, ਪਰਸੋਂ ਮੇਨ ਸੈਕਟਰੀਏਟ ਦੇ ਵਿੱਚ ਇੱਕ ਕੰਪੇਨਿੰਗ ਕਰ ਰਹੇ ਹਾਂ। ਸੋ ਸਾਰੇ ਨਵੇਂ ਪੁਰਾਣੇ ਸਾਥੀ ਇਸ ਕੰਪੇਨਿੰਗ 'ਚ ਆਓ ਤਾਂ ਕਿ ਆਪਾਂ ਸਰਕਾਰ ਨੂੰ ਆਪਣਾ ਇਕੱਠ ਦਿਖਾ ਸਕੀਏ, ਜਿਹਦੇ ਨਾਲ ਸਰਕਾਰ ਆਪਾਂ ਨੂੰ ਜਲਦੀ ਤੋਂ ਜਲਦੀ ਮੀਟਿੰਗ ਦੇਵੇ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸਾਥੀਓ, ਜਿਵੇਂ ਬਾਕੀ ਸਾਥੀਆਂ ਨੇ ਬੋਲਿਆ, ਸੈਕਟਰੀਏਟ ਦੇ ਮੁਲਾਜ਼ਮ ਜਿਹੜੇ ਹੈਗੇ ਆ, ਉਹ ਸਰਕਾਰ ਦੀ ਰੀੜ੍ਹ ਦੀ ਹੱਡੀ ਦੇ ਵਿੱਚੋਂ ਕੰਮ ਕਰਦੇ ਆ। ਜਦੋਂ ਸਰਕਾਰ ਬਣੀ, ਮੁਲਾਜ਼ਮਾਂ ਨੇ ਅੱਗੇ ਹੋ ਕੇ ਵੱਧ ਤੋਂ ਵੱਧ ਸਰਕਾਰ ਦੇ ਹੱਕ ਦੇ ਵਿੱਚ ਭੁਗਤੇ ਆ। ਸੋ ਸਾਡੀ ਸਰਕਾਰ ਨੂੰ ਅਪੀਲ ਹੈ ਵੀ ਮੁਲਾਜ਼ਮਾਂ ਦੇ ਨਾਲ ਮੀਟਿੰਗ ਕਰਕੇ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹੈਗੀਆਂ, ਉਹਨਾਂ ਤੇ ਵਿਚਾਰ ਕੀਤਾ ਜਾਵੇ ਔਰ ਉਹਨਾਂ ਨੂੰ ਮੰਨਿਆ ਜਾਵੇ, ਉਹਨਾਂ ਨੂੰ ਲਾਗੂ ਕਰਾਇਆ ਜਾਵੇ। ਸੋ ਸਾਡੀ ਇਹੀ ਸਰਕਾਰ ਨੂੰ ਅਪੀਲ ਹੈ ਕਿ ਮੁਲਾਜ਼ਮਾਂ ਨੂੰ ਜਲਦੀ ਤੋਂ ਜਲਦੀ ਕੋਈ ਮੀਟਿੰਗ ਦਾ ਸਮਾਂ ਦੇ ਕੇ ਇਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ। ਧੰਨਵਾਦ।
ਸਾਥੀਓ, ਜਿੱਦਾਂ ਕਿ ਸਾਡੇ ਸਾਥੀਆਂ ਨੇ ਆਪ ਜੀ ਨੂੰ ਦੱਸਿਆ, ਸਮੂਹ ਮੁਲਾਜ਼ਮ ਸਾਥੀਆਂ ਨੂੰ ਬੇਨਤੀ ਹੈ, ਜਿਹੜੀ ਕੰਪੇਨ ਹੋ ਰਹੀ ਹੈ ਮਿੰਨੀ ਤੇ ਮੇਨ ਦੇ ਵਿੱਚ ਹੁੰਮ ਹੁਮਾ ਕੇ ਸਾਰੇ ਸਾਥੀ ਪਹੁੰਚਣ, ਇਹੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕੁਲਵੰਤ ਸਿੰਘ, ਪ੍ਰਧਾਨ ਦਫ਼ਤਰ ਵਿੱਤੀ ਕਮਿਸ਼ਨ ਸਕੱਤਰ ਦੇ ਤੌਰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਹੁਣ ਪੰਜਾਬ ਸਿਵਲ ਸਕੱਤਰੇਤ ਦੀਆਂ ਸਾਰੇ ਜਥੇਬੰਦੀਆਂ, ਹੌਸਪੀਟਲ ਡਿਪਾਰਟਮੈਂਟ, ਪ੍ਰਾਹੁਣਾਚਾਰੀ ਵਿਭਾਗ, F C R office, chief secretary office, L R office ਤੇ ਸਾਰੇ ਡਿਪਾਰਟਮੈਂਟਾਂ ਜਿਹੜੇ ਇਕੱਠੇ ਹੋ ਗਏ ਆ। ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਮੁਲਾਜ਼ਮ ਸਾਥੀਆਂ ਨੂੰ ਸਾਰਿਆਂ ਨੂੰ ਕਿ ਇਸ ਜਿਹੜੀ ਮੀਟਿੰਗ ਆ, ਜਿਹੜੀ ਸਾਡੀ ਜੁਆਇੰਟ ਐਕਸ਼ਨ ਕਮੇਟੀ ਦੀ ਮੀਟਿੰਗ ਆ, ਇਹਦੇ ਵਿੱਚ ਸਾਰੇ ਮੁਲਾਜ਼ਮਾਂ ਦੇ ਹਰ ਇੱਕ ਵਰਗ ਦੇ ਹਰ ਇੱਕ ਮੁੱਦੇ ਵਿਚਾਰੇ ਗਏ ਨੇ। ਸੋ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਕੱਲ ਹੋਣ ਵਾਲੀ ਮਿੰਨੀ ਸਕੱਤਰੇਤ ਵਿਖੇ ਜਿਹੜੀ ਜਾਗਰੂਕ ਰੈਲੀ ਆ, ਕੰਪੇਨਿੰਗ ਰੈਲੀ ਆ, ਉਹਦੇ ਵਿੱਚ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਜਿਹੜੀ ਪਰਸੋਂ ਨੂੰ ਉਹ ਪੰਜਾਬ ਸਿਵਲ ਸਕੱਤਰੇਤ ਵਿਖੇ ਹੋਏਗੀ। ਸੋ ਬੇਨਤੀ ਕਰਦਾ ਤੇ ਇਹ ਵੀ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਜਲਦੀ ਤੋਂ ਜਲਦੀ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਉਹਨਾਂ ਦੇ ਮੰਗਣ ਲਈ ਸਾਨੂੰ ਜਿਹੜੀ ਮੀਟਿੰਗ ਦਾ ਸਮਾਂ ਦਿੱਤਾ ਜਾਵੇ। ਇੰਨਾ ਕਹਿੰਦਾ ਹੋਇਆ ਮੈਂ ਆਪਣਾ ਸਥਾਨ ਲੈਣਾ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ। ਮੈਂ ਪੰਜਾਬ ਸਰਕਾਰ ਨੂੰ, ਸਾਡੀ ਆਪਣੀ ਬਣਾਈ ਹੋਈ ਸਰਕਾਰ ਨੂੰ ਇਹ ਚੇਤਾਵਨੀ ਦੇ ਰਹੀ ਹਾਂ ਕਿ ਉੱਨੀ ਤਰੀਕ ਨੂੰ ਲੁਧਿਆਣੇ ਸ਼ਹਿਰ, ਮੇਰਾ ਲੁਧਿਆਣਾ ਸ਼ਹਿਰ, ਉੱਥੇ ਇਲੈਕਸ਼ਨ ਨੇ, ਜਿੱਥੇ ਕਿ ਸਰਕਾਰ ਨੂੰ ਹਾਰ ਦਾ ਮੂੰਹ ਵੇਖਣਾ ਪਏਗਾ। ਜੇਕਰ ਮੇਰੇ ਵੀਰਾਂ ਨੇ ਜੋ ਜੋ ਡਿਮਾਂਡਾਂ ਦੱਸੀਆਂ ਨੇ, ਜੋ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਨੇ, ਜੇ ਪੂਰਾ ਨਾ ਕੀਤੀਆਂ ਜਾਂ ਉਹਨਾਂ ਵਾਸਤੇ ਮੀਟਿੰਗ ਨਾ ਦਿੱਤੀ ਗਈ, ਤਾਂ ਉਹਨਾਂ ਵਾਸਤੇ ਜਿਵੇਂ ਦਿੱਲੀ ਹਾਲ ਹੋਇਆ, ਉਹੀ ਹਾਲ ਇੱਥੇ ਵੇਖਣਾ ਪਏਗਾ। ਧੰਨਵਾਦ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਇੱਕ ਮਿੰਟ, ਇੱਕ ਖੜ ਜਾਓ। ਇੱਕ ਨਾ ਨਵੀਂ।